ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਗੱਲ ਕਰਦੇ ਹਾਂ ਸੱਸ ਤੇ ਨੂੰਹ ਦੇ ਰਿਸ਼ਤੇ ਦੀ ਗੱਲ, ਕਿ ਇਹ ਰਿਸ਼ਤਾ ਕਿੰਨਾ ਨਾਜ਼ੁਕ ਹੁੰਦਾ ਹੈ। ਇਸ ਨੂੰ ਚੰਗੀ ਤਰ੍ਹਾਂ ਨਿਭਾਉਣ ਲਈ ਬਹੁਤ ਹੀ ਸਾਰੇ ਯਤਨ ਕਰਨੇ ਪੈਂਦੇ ਨੇ। ਜੇਕਰ ਰਿਸ਼ਤੇ ਵਿੱਚ ਪਿਆਰ ਅਤੇ ਦੇਖਭਾਲ ਬਣੀ ਰਹੇ ਤਾਂ ਹੀ ਜ਼ਿੰਦਗੀ ਕਈ ਮੁਸ਼ਕਲਾਂ ਤੋਂ ਆਸਾਨ ਹੋ ਸਕਦੀ ਆ। ਆਓ ਜਾਣਦੇ ਹਾਂ ਕਿਵੇਂ। ਰਿਸ਼ਤਾ ਬਣਾਉਣਾ ਜਿੰਨਾ ਆਸਾਨ ਹੈ, ਓਨਾ ਹੀ ਔਖਾ ਹੁੰਦਾ ਹੈ ਇਸ ਨੂੰ ਕਾਇਮ ਰੱਖਣਾ ਅਤੇ ਜ਼ਿੰਦਗੀ ਭਰ ਲਈ। ਅਜਿਹਾ ਹੀ ਰਿਸ਼ਤਾ ਸੱਸ ਅਤੇ ਨੂੰਹ ਦਾ ਹੈ। ਦਰਅਸਲ ਜਦੋਂ ਪੁੱਤਰ ਵਿਆਹਿਆ ਹੁੰਦਾ ਹੈ, ਮਾਵਾਂ ਨਵੀਂ ਨੂੰਹ ਦਾ ਸਵਾਗਤ ਬੜੀਆਂ ਉਮੀਦਾਂ ਨਾਲ ਕਰਦੀਆਂ ਹਨ, ਪਰ ਜਦੋਂ ਨੂੰਹ ਅਜਿਹੀਆਂ ਉਮੀਦਾਂ 'ਤੇ ਖਰੀ ਨਹੀਂ ਉਤਰਦੀ ਤਾਂ ਉਹਨਾਂ ਵਿਚਕਾਰ ਝਗੜਾ ਸ਼ੁਰੂ ਹੋ ਜਾਂਦਾ ਹੈ। ਪਰ ਜੇਕਰ ਸਾਰੀਆਂ ਚੁਣੌਤੀਆਂ ਦੇ ਵਿਚਕਾਰ ਤੁਸੀਂ ਇੱਕ ਦੂਜੇ ਦੀਆਂ ਜ਼ਰੂਰਤਾਂ, ਉਹਨਾਂ ਦੀਆਂ ਭਾਵਨਾਵਾਂ ਅਤੇ ਇੱਕ ਦੂਜੇ ਦੇ ਮੂਡ ਦਾ ਧਿਆਨ ਰੱਖੋ ਤਾਂ ਇਹ ਰਿਸ਼ਤਾ ਜ਼ਿੰਦਗੀ ਭਰ ਮਿੱਠਾ ਰਹਿ ਸਕਦਾ ਹੈ ਅਤੇ ਦੋਸਤਾਂ ਵਰਗਾ ਬਣ ਸਕਦਾ ਹੈ। ਇੱਥੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸੱਸ ਅਤੇ ਨੂੰਹ ਦੇ ਰਿਸ਼ਤੇ ਨੂੰ ਖੂਬਸੂਰਤ ਬਣਾਉਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਹਾਲਾਂਕਿ ਸੱਸ ਅਤੇ ਨੂੰਹ ਦਾ ਰਿਸ਼ਤਾ ਆਪਸੀ ਝਗੜਿਆਂ ਲਈ ਜ਼ਿਆਦਾ ਜਾਣਿਆ ਜਾਂਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਹ ਰਿਸ਼ਤਾ ਦੁਨੀਆ ਤੋਂ ਸਭ ਤੋਂ ਵਧੀਆ ਰਿਸ਼ਤਾ ਵਜੋਂ ਵੀ ਮਸ਼ਹੂਰ ਆ। ਅਸਲ ਵਿੱਚ ਹੁਣ ਸਮਾਂ ਬਦਲ ਗਿਆ ਅਤੇ ਹਰ ਕੋਈ ਆਪਣੇ ਆਲੇ ਦੁਆਲੇ ਦੀ ਦੇਖਭਾਲ ਕਰਨ ਵਾਲੇ ਲੋਕ ਚਾਹੁੰਦਾ ਆ। ਅਜਿਹੇ ਵਿੱਚ ਹੀ ਜੇਕਰ ਤੁਸੀਂ ਇੱਕ ਦੂਜੇ ਵੱਲੋਂ ਦੋਸਤੀ ਦਾ ਹੱਥ ਵਧਾਉਂਦੇ ਹੋ ਅਤੇ ਇਕੱਠੇ ਖਰੀਦਦਾਰੀ ਕਰਦੇ ਹੋ, ਘੁੰਮਦੇ ਫਿਰਦੇ ਹੋ ਅਤੇ ਮਸਤੀ ਕਰਦੇ ਹੋ ਤਾਂ ਇਹ ਦੋਵਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਵਿੱਚ ਮਦਦ ਕਰੇਗਾ। ਇਸ ਨਾਲ ਤੁਹਾਡੇ ਰਿਸ਼ਤੇ ਵਿੱਚ ਪਿਆਰ ਅਤੇ ਵਿਸ਼ਵਾਸ ਵੀ ਭਰ ਜਾਵੇਗਾ। ਗਲਤਫਹਿਮੀਆਂ ਨੂੰ ਥਾਂ ਨਾ ਦਿਓ। ਹਮੇਸ਼ਾ ਇਹ ਯਕੀਨ ਬਣਾਉਣ ਦੀ ਕੋਸ਼ਿਸ਼ ਕਰੋ ਕਿ ਤੁਹਾਡੇ ਵਿਚਕਾਰ ਕੋਈ ਗਲਤਫਹਿਮੀ ਪੈਦਾ ਨਾ ਕਰੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਕੁਝ ਗੱਲਾਂ ਤੁਹਾਡੇ ਰਿਸ਼ਤੇ 'ਤੇ ਅਸਰ ਪਾ ਰਹੀਆਂ ਨੇ, ਤਾਂ ਤੁਸੀਂ ਤੁਰੰਤ ਇਸ ਵਿਸ਼ੇ 'ਤੇ ਗੱਲ ਕਰੋ ਅਤੇ ਸ਼ਾਂਤੀ ਨਾਲ ਅਤੇ ਖੁੱਲ੍ਹ ਕੇ ਆਪਣੇ ਵਿਚਾਰ ਪ੍ਰਗਟ ਕਰੋ। ਹਾਲਾਂਕਿ ਇਹ ਗੱਲ ਧਿਆਨ ਵਿੱਚ ਰੱਖੋ ਕਿ ਇੱਕ ਦੂਜੇ ਦੀ ਗੱਲ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਜਿਸ ਨਾਲ ਰਿਸ਼ਤਾ ਵਿਗੜਨ ਤੋਂ ਬਚੇਗਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਿੱਚੋਂ ਕੋਈ ਪਰੇਸ਼ਾਨ ਹੈ ਅਤੇ ਇਕਲੌਤਾ ਜਾਂ ਕੁਝ ਚੀਜ਼ਾਂ ਉਸ ਨੂੰ ਪਰੇਸ਼ਾਨ ਕਰ ਰਹੀਆਂ ਨੇ, ਤਾਂ ਉਸ ਨੂੰ ਉਸ ਦੀ ਸਥਿਤੀ 'ਚ ਛੱਡਣ ਦੀ ਬਜਾਏ ਉਸ ਲਈ ਸਮਾਂ ਕੱਢੋ। ਤੁਸੀਂ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾ ਸਕਦੇ ਹੋ, ਉਹਨਾਂ ਨੂੰ ਦੋਸਤਾਂ ਨਾਲ ਮਿਲਾ ਸਕਦੇ ਹੋ ਜਾਂ ਇਕੱਠੇ ਰਾਤ ਦੇ ਖਾਣੇ ਦੀ ਯੋਜਨਾ ਬਣਾ ਸਕਦੇ ਹੋ। ਇੰਨਾ ਹੀ ਨਹੀਂ, ਤੁਸੀਂ ਘਰ ਨੂੰ ਚਲਾਉਣ ਅਤੇ ਅਗਲੀ ਪੀੜ੍ਹੀ ਦੀ ਵਧੀਆ ਪਾਲਣ ਪੋਸ਼ਣ ਬਾਰੇ ਮਿਲ ਕੇ ਯੋਜਨਾਵਾਂ ਬਣਾ ਸਕਦੇ ਹੋ ਅਤੇ ਸਲਾਹ ਵੀ ਲੈ ਸਕਦੇ ਹੋ। ਤੁਹਾਨੂੰ ਇਸ ਤੱਥ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਕਿ ਘਰ ਵਿੱਚ ਚੰਗੇ ਮਾਹੌਲ ਲਈ ਤੁਹਾਡੇ ਦੋਹਾਂ ਦਾ ਸਹਿਯੋਗ ਹੋਣਾ ਬਹੁਤ ਹੀ ਜ਼ਰੂਰੀ ਆ। ਜੇਕਰ ਤੁਹਾਡੇ ਵਿਚਕਾਰ ਝਗੜਾ ਹੁੰਦਾ ਹੈ ਤਾਂ ਇਹ ਪਰਿਵਾਰਕ ਮਾਹੌਲ ਨੂੰ ਵਿਗਾੜ ਸਕਦਾ ਹੈ ਅਤੇ ਬੱਚਿਆਂ ਦੀ ਪਾਲਣ ਪੋਸ਼ਣ 'ਤੇ ਵੀ ਮਾੜਾ ਪ੍ਰਭਾਵ ਪਾਉਂਦਾ ਆ। ਇਸ ਲਈ ਤੁਹਾਨੂੰ ਦੋਵਾਂ ਨੂੰ ਇੱਕ ਦੂਜੇ ਦੀ ਮਹੱਤਤਾ ਨੂੰ ਸਮਝਣਾ ਚਾਹੀਦਾ ਹੈ ਅਤੇ ਇੱਕ ਦੂਜੇ ਨਾਲ ਸਨਮਾਨ ਕਰਨਾ ਚਾਹੀਦਾ ਹੈ। ਧੰਨਵਾਦ।